ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਦੱਸਦੇ ਹਾਂ ਕਿ ਉਹ ਸਰਦੀ ਆ ਗਈ, ਹੁਣ ਤਾਂ ਸਰਦੀ ਦੀਆਂ ਹੀ ਚੀਜ਼ਾਂ ਹਨਾ, ਇਦਾਂ ਹੋਈ ਜਾਂਦਾ ਕਿ ਆਪਾਂ ਨੂੰ ਜਿਵੇਂ ਫੇਸ ਤੇ ਡਰਾਈਨੈਸ ਆ ਜਾਂਦੀ ਆ, ਆਪਣੇ ਹੱਥਾਂ ਪੈਰਾਂ ਤੇ, ਪੂਰੇ ਬੋਡੀ ਦੇ ਉੱਪਰ ਡਰਾਈਨੈਸ ਹੋ ਜਾਂਦੀ ਆ। ਸਰਦੀਆਂ ਦੇ ਵਿੱਚ ਹੁਣ ਠੰਡ ਜ਼ਿਆਦਾ ਵੱਧ ਰਹੀ ਆ ਤੇ ਬਹੁਤ ਜ਼ਿਆਦਾ ਠੰਡ ਹੋ ਗਈ ਹੈ ਹੁਣ ਤਾਂ। ਵੈਸੇ ਪਿਛਲੇ ਸਾਲ ਮੈਂ ਨੋਟ ਕੀਤਾ ਸੀ ਕਿ 15 ਦਸੰਬਰ ਨੂੰ ਧੁੰਦ ਪੈ ਗਈ ਸੀ ਬਹੁਤ ਜ਼ਿਆਦਾ, ਤੇ ਇਸ ਵਾਰੀ ਤਾਂ ਚਲੋ ਹਲੇ ਮੌਸਮ ਠੀਕ ਆ, ਪਰ ਠੰਡ ਬਹੁਤ ਜ਼ਿਆਦਾ ਹੋ ਗਈ ਆ। ਤੇ ਇਸ ਕਰਕੇ ਆਪਣੇ ਵਾਲ ਵੀ ਬਹੁਤ ਜ਼ਿਆਦਾ, ਜਿਵੇਂ ਸਿੱਕਰੀ ਆਪਾਂ ਕਹਿ ਦਿੰਦੇ, ਡੈਂਡਰਫ ਆ ਗਿਆ ਹਨਾ, ਬਾਹਲੀਆਂ ਜ਼ਿਆਦਾ ਵਾਲਾਂ ਦੇ ਨਾਲ ਜੁੜੀਆਂ ਹੋਈਆਂ ਪ੍ਰੋਬਲਮ, ਆਪਾਂ ਨੂੰ ਸਰਦੀ ਦੇ ਵਿੱਚ ਵਾਲ ਝੜਨ ਲੱਗ ਜਾਂਦੇ ਆ। ਤੇ ਤੁਸੀਂ ਇੱਕ ਦੇਸੀ ਘਰੇਲੂ ਜਿਹਾ ਨੁਸਖਾ ਏ, ਤੇ ਜਿਵੇਂ ਆਪਣੀਆਂ ਪੁਰਾਣੀਆਂ ਦਾਦੀਆਂ ਨਾਨੀਆਂ ਉਹੀ ਕਰਦੀਆਂ ਸੀਗੀਆਂ, ਤੇ ਇਹ ਤੁਹਾਨੂੰ ਨੁਸਖਾ ਜਿਹੜਾ ਉਹ ਤੁਹਾਡੇ ਵਾਲ ਵੀ ਕਾਲੇ ਕਰੂਗਾ ਤੇ ਤੁਹਾਨੂੰ ਬਹੁਤ ਹੀ ਜ਼ਿਆਦਾ ਸਾਰੀਆਂ ਚੀਜ਼ਾਂ, ਜੋ ਵੀ ਸਿਰ ਦੀ ਕੋਈ ਵੀ ਪ੍ਰੋਬਲਮ ਹੈਗੀ ਆ, ਚਿੱਟੇ ਵਾਲ ਆ ਤੁਹਾਡੇ, ਝੜਦੇ ਆ ਵਾਲ, ਤੇ ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਆ। ਤੇ ਉਹ ਆਪਣੇ ਸਾਰੇ ਘਰਾਂ ਦੇ ਵਿੱਚ ਵੀ ਹੁੰਦੀ ਆ, ਆਪਾਂ ਨੂੰ ਕਿਤੋਂ ਵੀ ਜਾਣ ਦੀ ਜ਼ਰੂਰਤ ਨਹੀਂ ਗੀ, ਤੇ ਕੋਈ ਕੈਮੀਕਲ ਨਹੀਂ, ਕੋਈ ਕੁਛ ਨਹੀਂ, ਸ਼ੁੱਧ ਦੇਸੀ। ਤੇ ਜਿਵੇਂ ਆਪਾਂ ਦੇਸੀ ਘਿਓ ਸਭ ਦਾ ਪਿਓ, ਤੇ ਉਹੀ ਆਪਾਂ ਤੁਹਾਨੂੰ ਦੱਸ ਰਹੇ ਹਾਂ। ਆਪਾਂ ਦੇਸੀ ਘਿਓ ਗਰਮ ਕਰਕੇ ਤੇ ਇਹਨੂੰ ਆਪਾਂ ਵਾਲਾਂ ਦੇ ਵਿੱਚ ਲਾਉਣੇ ਆ। ਆਹ ਦੇਖੋ ਜੀ, ਆਪਣਾ ਘਰ ਦਾ ਦੇਸੀ ਘਿਓ ਆ। ਆਪਾਂ ਥੋੜਾ ਜਿਹਾ ਲਿਆ ਏ ਕਿਉਂਕਿ ਵਾਲਾਂ ਦੇ ਹਿਸਾਬ ਦੇ ਨਾਲ, ਤੇ ਵੈਸੇ ਵੀ ਥੋੜਾ ਥੋੜਾ ਸ਼ੁਰੂ ਕਰੀਏ ਕਿਉਂਕਿ ਜ਼ਿਆਦਾ ਕਈ ਵਾਰ ਹੋ ਜਾਂਦਾ, ਸਟਿੱਕੀ ਜਿਹੇ ਹੋ ਜਾਂਦੇ ਆ ਆਪਣੇ ਹੇਅਰ ਹਨਾ, ਤੇ ਆਪਾਂ ਨੂੰ ਐਂ ਲੱਗਦੇ ਆ ਕਿ ਨਹੀਂ ਜ਼ਿਆਦਾ ਹੋ ਗਿਆ। ਤੇ ਇਹਨੂੰ ਥੋੜਾ ਥੋੜਾ ਜੜ੍ਹਾਂ ਦੇ ਵਿੱਚ ਤੁਸੀਂ ਲਗਾ ਸਕਦੇ ਹੋ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਖੁਦ ਵੀ ਲਗਾਉਂਦੇ ਆ, ਕਿਉਂਕਿ ਇਹ ਨਹੀਂ ਹੈ ਕਿ ਆਪਾਂ ਤੁਹਾਨੂੰ ਹੀ ਦੱਸਦੇ ਹਾਂ ਤੇ ਆਪਾਂ ਖੁਦ ਨਹੀਂ ਕਰਦੇ ਉਹ ਕੰਮ। ਉਹ ਵਾਲਾ ਕੰਮ ਆਪਾਂ ਨਹੀਂ ਕਰਦੇ। ਆਪਾਂ ਨੂੰ ਇਹ ਹੈ ਕਿ ਜਿਹੜਾ ਵੀ ਆਪਾਂ ਦੱਸਾਂਗੇ ਅੱਗੇ, ਕੋਈ ਵੀ ਆਪਾਂ ਵੀਡੀਓ ਕਿਸੇ ਨਾਲ ਸ਼ੇਅਰ ਕਰਨੀ ਹੈ, ਪਹਿਲਾਂ ਆਪਾਂ ਖੁਦ ਆਪਣੇ ਤੇ ਟਰਾਈ ਕਰਕੇ ਦੇਖਾਂਗੇ, ਫਿਰ ਆਪਾਂ ਸ਼ੇਅਰ ਕਰਾਂਗੇ ਅੱਗੇ। ਤੇ ਤੁਸੀਂ ਕਿਸੇ ਤੋਂ ਵੀ ਲਗਵਾ ਸਕਦੇ ਹੋ ਘਰੇ, ਜਿਵੇਂ ਕੋਈ ਵੀ ਆਪਣੇ ਹੁਣ ਕਿਉਂਕਿ ਬੇਟੀ ਬੀਜੀ ਸੀਗੀ, ਉਹ ਵੀਡੀਓ ਬਣਾ ਰਹੀ ਹੈ, ਤੇ ਮੇਰੇ ਕੋਲੇ ਤਾਂ ਕੋਈ ਹੈ ਨਹੀਂ ਕਿ ਮੈਂ ਕਿਸੇ ਨੂੰ ਕਹਿ ਦੇਵਾਂ। ਤੇ ਇਦਾਂ ਕਰਕੇ ਨਾ, ਜਿਵੇਂ ਆਪਾਂ ਕਹਿੰਦੇ ਆ ਵਿਰਲੀਆਂ ਦੇ ਨਾਲ, ਤੇ ਕਈ ਭੈਣਾਂ ਕਹਿਣਗੀਆਂ ਵੀ ਇਹ ਜੰਮ ਜੂਗਾ ਸਿਰ ਦੇ ਵਿੱਚ, ਬਿਲਕੁਲ ਨਹੀਂ ਜੰਮਦਾ। ਤੁਸੀਂ ਥੋੜਾ ਜਿਹਾ ਗਰਮ ਕਰਕੇ ਇਹਨੂੰ ਚੰਗੀ ਤਰ੍ਹਾਂ, ਫਿਰ ਇਹਨੂੰ ਪੂਰਾ ਇਦਾਂ ਕਰਕੇ ਮਸਾਜ ਕਰੋ ਲਗਾ ਕੇ, ਤੇ ਬਿਲਕੁਲ ਨਹੀਂ ਜੰਮੂਗਾ। ਤੇ ਆਪਾਂ ਜ਼ਿਆਦਾ ਨਹੀਂ ਲਗਾਉਣਾ, ਮੈਂ ਇਸੇ ਕਰਕੇ ਕਿਹਾ ਵੀ ਥੋੜਾ ਥੋੜਾ ਲਗਾਓ, ਜਿਵੇਂ ਇੱਕ ਚਮਚਾ ਲਗਾ ਸਕਦੇ ਹੋ ਤੁਸੀਂ ਗਰਮ ਕੀਤਾ ਹੋਇਆ ਜਿਹੜਾ ਦੇਸੀ ਘਿਓ, ਇੱਕ ਚਮਚਾ।
ਤੇ ਫਿਰ ਤੁਸੀਂ ਦੇਖਿਓ ਕਿ ਕਿੰਨਾ ਵਧੀਆ ਤੁਹਾਨੂੰ ਰਿਜ਼ਲਟ ਮਿਲੂਗਾ। ਤੇ ਪਹਿਲਾਂ ਵਾਲੇ ਜਿਹੜੇ ਆਪਣੀਆਂ ਦਾਦੀਆਂ ਨਾਨੀਆਂ ਇਹ ਦੇਸੀ ਘਿਓ ਹੀ ਲਾਉਂਦੀਆਂ ਸੀ ਤੇ ਉਹਨਾਂ ਦੇ ਦੇਖ ਲਓ ਵੀ ਵਾਲ ਚਿੱਟੇ ਨਹੀਂ ਸੀ ਹੁੰਦੇ। ਕਿੰਨੀ ਕਿੰਨੀ ਉਮਰ ਹੋ ਜਾਂਦੀ ਉਹਨਾਂ ਦੀ ਤੇ ਵਾਲ ਉਹਨਾਂ ਦੇ ਚਿੱਟੇ ਨਹੀਂ ਸੀ ਹੁੰਦੇ। ਤੇ ਆਪਾਂ ਤਾਂ ਫਿਰ 30 ਪਲੱਸ ਹੋਏ ਨਹੀਂ, ਪਹਿਲੀ ਗੱਲ ਤਾਂ ਬੱਚਿਆਂ ਦੇ ਹੋਏ ਪਏ ਆ। ਹੁਣ ਤਾਂ ਇਹ ਟਾਈਮ ਆ ਗਿਆ, ਛੋਟੇ ਛੋਟੇ ਬੱਚਿਆਂ ਦੇ ਵੀ ਵਾਲ ਚਿੱਟੇ ਹੋ ਗਏ ਆ, ਉਹਦਾ ਕੋਈ ਹੱਲ ਨਹੀਂ ਹੋ ਰਿਹਾ। ਤੇ ਡਾਕਟਰਾਂ ਕੋਲੇ ਵੀ ਲੋਕਾਂ ਨੇ ਜਾ ਜਾ ਕੇ ਦਵਾਈਆਂ ਲੈ ਲੈ ਕੇ ਥੱਕ ਗਏ ਲੋਕ, ਤੇ ਪਰ ਕੋਈ ਹੱਲ ਨਹੀਂ ਹੋਇਆ। ਤੇ ਇਸ ਕਰਕੇ ਆਪਾਂ ਨੇ ਵੀ ਆਪਾਂ ਪੁਰਾਣੀ ਚੀਜ਼ਾਂ ਦੇ ਵਿੱਚ ਹੀ ਆ ਜਾਈਏ ਵਾਪਸ ਮੁੜ ਕੇ। ਤੇ ਜੇ ਆਪਣੀ ਸਿਹਤ, ਆਪਣਾ ਵਧੀਆ ਸਰੀਰ ਆਪਣਾ ਬਚਦਾ ਇਹਨਾਂ ਚੀਜ਼ਾਂ ਤੋਂ, ਹਨਾ, ਆਪਾਂ ਦੇਸੀ ਜਿਹੀਆਂ ਚੀਜ਼ਾਂ, ਕਿਉਂਕਿ ਮੈਨੂੰ ਵਧੀਆ ਲੱਗਦੀਆਂ ਵੀ ਦੇਸੀਪਨ ਜਿਹਦੇ ਨਾਲ ਜੁੜੇ ਰਹੋ। ਜੋ ਵੀ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਨਾ ਦੇਸੀ ਲੋਕ ਹੁੰਦੇ ਸੀਗੇ, ਉਹ ਰੋਗ ਮੁਕਤ ਹੁੰਦੇ ਸੀ, ਉਹਨਾਂ ਨੂੰ ਕੋਈ ਰੋਗ ਨਹੀਂ ਸੀ ਹੁੰਦਾ। ਤੇ ਹੁਣ ਜਿੰਨੇ ਹੀ ਆਪਾਂ ਫੈਸ਼ਨਾਂ ਦੇ ਵਿੱਚ ਪੈ ਗਏ ਤੇ ਆਪਾਂ ਰੋਗਾਂ ਦੇ ਵਿੱਚ ਵੀ ਪੈ ਗਏ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇੱਦਾਂ ਮਸਾਜ ਕਰ ਲੈਣੀ ਆ। ਤੇ ਫਿਰ ਤੁਸੀਂ ਇਹਨੂੰ ਸੁਬਾਹ ਵੀ ਸਿਰ ਧੋ ਸਕਦੇ ਹੋ। ਜੇ ਤੁਸੀਂ ਸੁਬਾਹ ਲਾਇਆ ਤੇ ਸ਼ਾਮ ਨੂੰ ਧੋ ਲਿਓ, ਤੇ ਜੇ ਤੁਸੀਂ ਨਹੀਂ ਵੀ ਧੋਣਾ, ਕਈਆਂ ਨੂੰ ਇਦਾਂ ਲੱਗਦਾ ਹੁੰਦਾ ਕਿ ਸਮੈਲ ਸਾਨੂੰ ਵਧੀਆ ਨਹੀਂ ਲੱਗਦੀ, ਪਰ ਦੇਸੀ ਘਿਓ ਦੀ ਸਮੈਲ ਤਾਂ ਵਧੀਆ ਹੀ ਹੁੰਦੀ ਆ। ਤੇ ਇਹਨੂੰ ਤੁਸੀਂ ਆਪਣਾ, ਹੁਣ ਤਾਂ ਸਰਦੀ ਹੈਗੀ ਆ, ਆਪਣਾ ਜੂੜਾ ਵਲੇਟ ਕੇ ਟੋਪੀ ਲੈ ਸਕਦੇ ਹੋ ਤੁਸੀਂ ਸਿਰ ਦੇ ਉੱਪਰ। ਤੇ ਇਹ ਹੋ ਜਾਊਗਾ ਤੁਹਾਨੂੰ ਕਿ ਸਿੱਕਰੀ ਜਿਹੜੀ ਆਪਾਂ ਕਹਿ ਦਿੰਦੇ ਵੀ ਸਾਡੇ ਡੈਂਡਰਫ ਹੋ ਗਿਆ, ਉਹਦੇ ਤੋਂ ਤੁਸੀਂ ਬਿਲਕੁਲ ਫ੍ਰੀ ਹੋ ਜਾਓਗੇ। ਤੁਹਾਨੂੰ ਕੋਈ ਇਹ ਨਹੀਂ ਕਹੂਗਾ ਕਿ ਤੁਹਾਡੇ ਵਾਲਾਂ ਦੀ ਇਹ ਪ੍ਰੋਬਲਮ ਹੈ, ਤੁਹਾਡੇ ਝੜਦੇ ਬਾਹਲੇ ਆ, ਹਾਏ ਤੁਹਾਡੇ ਸਿੱਕਰੀ ਬਾਹਲੀ ਆ। ਬਿਲਕੁਲ ਹੀ ਇਹ ਵਾਲੀ ਚੀਜ਼ ਤੋਂ ਤੁਸੀਂ ਦੂਰ ਹੋ ਜਾਓਗੇ ਤੇ ਤੁਹਾਡੇ ਜੋ ਵਾਲਾਂ ਦੀ ਸ਼ਾਈਨ ਵੀ ਬਹੁਤ ਆਊਗੀ, ਇੱਕਦਮ ਚਮਕੀਲੇ ਵਾਲ ਤੁਹਾਡੇ ਬਣ ਜਾਣਗੇ। ਸੌਰੀ। ਤੇ ਬਹੁਤ ਵਧੀਆ ਰਿਜ਼ਲਟ ਆ ਇਹਨਾਂ ਚੀਜ਼ਾਂ ਦਾ, ਤੇ ਤੁਸੀਂ ਜ਼ਰੂਰ ਕਰਕੇ ਦੇਖਿਓ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਕਿਉਂਕਿ ਕਿਸੇ ਹੋਰ ਨੂੰ ਵੀ ਫਾਇਦਾ ਹੋ ਸਕੇ, ਹੈ ਨਾ। ਚਲੋ ਠੀਕ ਹੈ ਜੀ, ਧੰਨਵਾਦ।